ਇਧਰੋਂ ਫੌਜ ਚੜ੍ਹ ਕੇ ਆਉਂਦੀ ਏ, ਹਜ਼ਾਰਾਂ ਦੀ ਗਿਣਤੀ ਚ ਆਏ, ਤੋਪਾਂ ਲੈ ਕੇ ਆਏ। ਮੈਂ ਉਸ ਗੁਰੂ ਦਾ ਸਿੱਖ ਹਾਂ ਜਿਹੜਾ ਬਾਂਹ ਪਕੜ ਲੈ ਸਿਰ ਦੇ ਦਿੰਦਾ, ਪਰ ਬਚਨ ਨਹੀਂ ਕਦੀ ਝੂਠਾ ਪੈਣ ਦਿੰਦਾ। ਅੱਜ ਸਿੱਖ ਸੰਤ ਦਾ ਜ਼ਿਕਰ ਕਰਨਾ ਚਾਹਨਾ ਜੀ। ਸ਼ਾਹ ਮੁਹੰਮਦ ਨੇ ਲਿਖਿਆ ਬੜਾ ਠੋਕ ਕੇ ਵੇ। ਉਹਨੇ ਲਿਖਿਆ, ਡਾਹ ਤੋਪਾਂ ਮਾਰਿਆ ਵੀਰ ਸਿੰਘ ਨੂੰ, ਨਹੀਂ ਛੱਡਿਆ ਸਾਹ ਤੇ ਸੰਤ ਮੀਆਂ। ਜੰਗਨਾਮੇ 'ਚ ਬਾਬਾ ਵੀਰ ਸਿੰਘ ਜੀ ਦਾ ਨਾਮ ਆਪ ਜੀ ਨੇ ਸੁਣਿਆ ਹੋਣਾ, ਨੌਰੰਗਾਬਾਦ ਵਾਲੇ, ਔਰੰਗਾਬਾਦ ਵਾਲੇ, ਨੌਰੰਗਾਬਾਦ ਵਾਲੇ, ਮਾਝੇ ਦੀ ਧਰਤੀ। ਮੈਂ ਅੱਜ ਆਪ ਜੀ ਨੂੰ ਉਦਾਹਰਨ ਦੇਣ ਲੱਗਾ ਵੀ ਕੀ ਮੇਰੇ ਮਨ ਸੇ ਸਵੇਰ ਦਾ ਵੀ ਬੰਦਾ ਮੰਨੇਗਾ ਵੀ, ਕਿਉਂਕਿ ਸਾਰੀ ਬਾਣੀ ਤਾਂ ਪ੍ਰੈਕਟੀਕਲ, ਮੈਂ ਨਹੀਂ ਕਮਾ ਰਿਹਾ, ਕੋਈ ਨਾ ਕੋਈ ਤਾਂ ਕਰੋੜਾਂ ਵਿੱਚੋਂ ਕਮਾਉਂਦਾ ਹੋਇਆ ਕਿਸੇ ਨਾ ਕਿਸੇ ਸ਼ਬਦ ਦੇ ਅਰਥ ਕਰ ਹੀ ਰਿਹਾ ਨਾ ਜੀਵਨ 'ਚ। ਬਾਬਾ ਵੀਰ ਸਿੰਘ ਇਹਨਾਂ ਦਾ ਜਿਹੜਾ ਜਨਮ ਹੈ ਮਾਝੇ ਤੇ ਇੱਕ ਪਿੰਡ ਹੈ ਗੱਗੋ ਬੂਆ, ਮਾਝੇ ਵਾਲਿਆਂ ਨੂੰ ਪਤਾ ਹੋਣਾ, ਉੱਥੇ ਉਹਨਾਂ ਦਾ ਜਨਮ ਹੋਇਆ। ਇਹਨਾਂ ਦੇ ਪਿਤਾ ਫੌਜ ਵਿੱਚ ਭਰਤੀ ਸਨ, ਖਾਲਸਾ ਫੌਜ ਵਿੱਚ। ਉਹ ਸ਼ਹੀਦ ਹੋ ਗਏ, ਇਹ ਵੀ ਫੌਜ ਵਿੱਚ ਗਏ, ਪਰ ਕਹਿੰਦੇ ਲੜਦਿਆਂ ਹੋਇਆਂ ਇਹਨਾਂ ਦੇ ਹੱਥ ਦਾ ਖੰਡਾ ਟੁੱਟ ਗਿਆ। ਲੜੇ ਉਦਣ ਵੀ, ਪਰ ਉਸ ਦਿਨ ਖੰਡਾ ਟੁੱਟਣ ਤੋਂ ਬਾਅਦ ਇੱਕ ਮਨ ਚ ਆਇਆ, ਨਹੀਂ, ਮੇਰੀ ਰੱਬ ਨੇ ਪਾਸਾ ਕੋਈ ਹੋਰ ਲਿਖਿਆ ਹੈ। ਪਰ ਇਹ ਰਾਜਨੀਤੀ 'ਚ ਪੂਰਾ ਦਖਲ ਦਿੰਦੇ ਸਨ, ਪਰ ਇਬਾਦਤ ਬਹੁਤ ਸੀ। ਮੈਂ ਰਾਜਨੀਤੀ ਦਾ ਅਰਥ ਦੂਜੇ ਨਾਲ ਅੱਜ ਵਾਲੇ ਲੈ ਲਿਓ। ਖਾਲਸਾ ਰਾਜ ਦਾ ਸੁੱਖ ਮੰਗਣ ਵਾਲੇ ਸਨ। ਇੱਕ ਵੀਰ ਮਰਗੇਸ਼ ਗ੍ਰੰਥ ਹੈ ਜੀ, ਹੈ ਕਵਿਤਾ ਵਿੱਚ, ਕਾਫੀ ਵੱਡਾ ਹੈ, ਉਹ ਪੜ੍ਹਨ ਵਾਲਾ, ਪਰ ਉਹ ਬਿਖਮ ਬਹੁਤ ਹੈ, ਮਹਿੰਗਾ ਬਹੁਤ ਹੈ। ਮਹਿੰਗਾ ਦਾ ਮਤਲਬ ਪੈਸੇ ਕਰਕੇ ਨਹੀਂ, ਸ਼ਬਦਾਵਲੀ ਬੜੀ ਮਹਿੰਗੀ ਹੈ, ਵਿੱਚੋਂ ਉਹ ਹੰਸ ਬਿਰਤੀ ਨਾਲ ਪੜ੍ਹਨ ਵਾਲਾ ਹੈ। ਬਾਬਾ ਵੀਰ ਸਿੰਘ ਦੇ ਤਕਰੀਬਨ 366 ਦਮਦਮੇ ਸਨ ਪੰਜਾਬ ਦੀ ਧਰਤੀ ਤੇ, 365 66। ਉਹਨਾਂ ਦੇ ਨਾਲ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਹਥਿਆਰਬੰਦ ਸਿੰਘ ਰਹਿੰਦੇ ਸਨ। ਆਪਣੇ ਉਹਨਾਂ ਦੇ ਨਾਲ ਤੋਪ ਵੀ ਹੁੰਦੀ ਸੀ ਜੀ। ਇਹਨਾਂ ਨੇ ਸੇਵਾ ਕੀਤੀ ਸੀ ਬਾਬਾ ਸਾਹਿਬ ਸਿੰਘ ਜੀ ਬੇਦੀ ਊਨੇ ਵਾਲਿਆਂ ਦੇ। ਉਧਰੋਂ ਚੇਟਕ ਲੱਗੀ, ਜਦੋਂ ਕਿਤੇ ਊਨਾ ਗਏ, ਮੈਂ ਇੱਕ ਬੇਨਤੀ ਕਰਾਂਗਾ, ਉੱਥੇ ਅੱਜ ਵੀ ਇੱਕ ਮੈਂ ਸ਼ਬਦ ਵਰਤਾਂ ਵੀ ਗੁੰਬਦ ਟਾਈਪ ਕਹਿ ਲਵਾਂ, ਇੱਕ ਅਸਥਾਨ ਬਣਿਆ ਹੋਇਆ ਜਿਹੜਾ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਨੇ ਆਪਣੇ ਹੱਥਾਂ ਨਾਲ ਸੇਵਾ ਕਰਦਿਆਂ ਬਣਾਇਆ ਸੀ। ਉਹ ਖਾਲਸਾ ਰਾਜ ਦੇ ਹਮਦਰਦ ਸਨ ਬਾਬਾ ਵੀਰ ਸਿੰਘ ਹੋਣੀ। ਹੋਇਆ ਕੀ, ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਉਹਨਾਂ ਦੇ ਜਿਹੜੇ ਲੰਗਰ ਸੀ ਉਸ ਵਕਤ ਦਾ ਇਤਿਹਾਸ ਕਹਿੰਦਾ ਤਕਰੀਬਨ 20,000 ਬੰਦਾ ਰੋਜ਼ ਲੰਗਰ ਛਕਦਾ ਸੀ।
ਮਣਾਂ ਦੇ ਹਿਸਾਬ ਨਾਲ ਲੂਣ ਲੱਗਦਾ ਸੀ, ਮਣਾਂ ਦੇ ਹਿਸਾਬ ਨਾਲ ਤੋਟਾ ਨਹੀਂ ਸੀ ਆਉਂਦਾ ਬੰਦਗੀ ਇਬਾਦਤ ਵਾਲੇ। ਹੋਇਆ ਕਿ ਜਦੋਂ ਸ਼ੇਰੇ ਪੰਜਾਬ ਦੀ ਮੌਤ ਹੋ ਗਈ, ਕੱਲ੍ਹ ਮੈਂ ਜ਼ਿਕਰ ਕੀਤਾ, ਆਪਾ ਧਾਪੀ ਮਚ ਗਈ। ਮੈਂ ਆਪ ਜੀ ਨੂੰ ਸਹੀ ਗੱਲ ਵੱਲ ਲਿਆਉਣਾ ਚਾਹੁੰਦਾ। ਉਧਰੋਂ ਕੰਵਰ ਕਸ਼ਮੀਰਾ ਸਿੰਘ, ਪਸ਼ੌਰਾ ਸਿੰਘ ਤੇ ਸੰਧਾਵਾਲੀਆ, ਹਰੀ ਸਿੰਘ ਨਲਵੇ ਦਾ ਪੁੱਤਰ ਸਰਦਾਰ ਜਵਾਹਰ ਸਿੰਘ, ਜਦੋਂ ਆਪਸੀ ਖਾਨਾ ਜੰਗੀ ਉਹ ਇਹਨਾਂ ਨੂੰ ਮਾਰਨਾ ਚਾਹੁੰਦੇ ਸਨ, ਇਹ ਸਾਰੇ ਦੇ ਸਾਰੇ ਜਿਹੜੇ ਨੇ ਬਾਬਾ ਵੀਰ ਸਿੰਘ ਦੇ ਡੇਰੇ ਚਲੇ ਗਏ। ਉਹਨਾਂ ਦਾ ਡੇਰਾ ਸੀ ਉਸ ਵਕਤ ਹਰੀਕੇ ਪੱਤਨ ਨੇੜੇ, ਇਹ ਉਹਨਾਂ ਦੀ ਸ਼ਰਨ ਚਲੇ ਗਏ। ਉਧਰੋਂ ਸਿੱਖ ਫੌਜਾਂ ਵਿੱਚ ਬਾਬਾ ਵੀਰ ਸਿੰਘ ਜੀ ਦਾ ਸਨਮਾਨ ਬਹੁਤ ਸੀ, ਬਹੁਤ ਉਹਨਾਂ ਦੀ ਸਮਝੋ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ। ਉਸ ਵਕਤ ਹਕੂਮਤ ਨੇ ਕਿਹਾ, ਆਪਣੇ ਬੰਦੇ ਭੇਜੇ ਕਿ ਸੰਧਾਵਾਲੀਆ ਤੇ ਕਸ਼ਮੀਰਾ ਸਿੰਘ ਸਾਨੂੰ ਵਾਪਸ ਕਰੋ। ਬਾਬਾ ਵੀਰ ਸਿੰਘ ਉਹਨਾਂ ਨੇ ਕਿਹਾ ਨਾ, ਬਸ ਦੋ ਗੱਲਾਂ ਚੇਤੇ ਰੱਖਿਓ, ਜਿਹੜਾ ਸ਼ਰਨ ਚ ਆ ਗਿਆ ਹੈ ਉਹਨੂੰ ਤੁਹਾਡੇ ਸਾਹਮਣੇ ਅਸੀਂ ਆਪਣੇ ਡੇਰੇ ਚੋਂ ਬਾਹਰ ਨਹੀਂ ਕੱਢਣਾ ਤੇ ਧੱਕੇ ਨਾਲ ਲਿਜਾਣ ਵੀ ਨਹੀਂ ਦੇਣਾ। ਜਿਹੜਾ ਸ਼ਰਨ ਆਇਆ ਸਾਧੂ ਨੂੰ ਆਪਣੇ ਸੀਨੇ ਨਾਲ ਲਾਉਂਦਾ ਹੁੰਦਾ ਹੈ। ਫਿਰ ਯਾਦ ਰੱਖਿਓ, ਇਹ ਪਾਪ ਮੈਂ ਸ਼ਬਦ ਵਰਤਾਂ, ਪਿਛਲੇ ਸਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਰੱਖ ਕੇ ਇਸ ਚੀਜ਼ ਦੀ ਮਾਫੀ ਮੰਗੀ ਗਈ ਹੈ, ਕਿਉਂਕਿ ਖਾਲਸਾ ਫੌਜਾਂ ਨੇ ਮਾਰਿਆ ਬਾਬਾ ਵੀਰ ਸਿੰਘ ਉਹਨਾਂ ਨੂੰ ਉਸ ਵਕਤ। ਉਹ ਫਿਰ ਚੜ੍ਹ ਕੇ ਆਏ। ਮੈਂ ਆਪ ਨੂੰ ਬੇਨਤੀ ਕਰਨ ਲੱਗਾ ਸਿਰਫ ਉਹਨਾਂ ਦਾ ਦ੍ਰਿਸ਼, ਕਿਉਂਕਿ ਜੇ ਕਿਸੇ ਨੇ ਬੜੀ ਸਰਲ ਪੰਜਾਬੀ ਚ ਪੜ੍ਹਨਾ ਹੋਵੇ ਬਾਬਾ ਵੀਰ ਸਿੰਘ ਜੀ ਦਾ ਜੀਵਨ, ਛੋਟੀ ਜਿਹੀ ਕਿਤਾਬ ਹੈ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਲਿਖੀ ਹੈ ਬਾਬਾ ਵੀਰ ਸਿੰਘ ਜੀ, ਛੋਟੀ ਜਿਹੀ ਪੜ੍ਹਨ ਵਾਲੀ ਹੈ ਜੀ, ਉਹ ਬੜੀ ਸਰਲ ਹੈ, ਸੌਖੀ ਸਮਝ ਪੈ ਜਾਂਦੀ ਹੈ ਗੁਰਮੁਖੀ ਪੜ੍ਹਨ ਵਾਲੇ ਨੂੰ। ਇਧਰੋਂ ਫੌਜ ਚੜ੍ਹ ਕੇ ਆਉਂਦੀ ਏ, ਹਜ਼ਾਰਾਂ ਦੀ ਗਿਣਤੀ ਚ ਆਏ, ਤੋਪਾਂ ਲੈ ਕੇ ਆਏ ਕਿ ਬਾਬਾ ਵੀਰ ਸਿੰਘ ਦਾ ਡੇਰਾ ਉਡਾ ਦੇਣਾ ਹੈ। ਉਹਨਾਂ ਨੇ ਕਿਹਾ ਜਿਹੜੇ ਸ਼ਰਨ ਆ ਗਏ ਨੇ ਤੇ ਹਜ਼ਾਰਾਂ ਦੀ ਗਿਣਤੀ 'ਚ ਇਹਨਾਂ ਕੋਲ ਸੰਗਤ ਇਕੱਠੀ ਹੋ ਗਈ। ਮੈਂ ਹਜ਼ਾਰਾਂ ਗਿਣਤੀ ਵਰਤਿਆ, ਮੈਂ ਉਦਣ ਕਿਹਾ ਸੀ ਅਸੀਂ ਜਦੋਂ ਸੰਤ ਸ਼ਬਦ ਨਿੰਦਣ ਲੱਗਦੇ ਹਾਂ ਬਸ ਸੁਹਾਗਾ ਹੀ ਫੇਰਨੇ ਹਾਂ। ਬਾਬਾ ਵੀਰ ਸਿੰਘ ਦਾ ਜ਼ਿਕਰ ਕਦੀ ਕੋਈ ਘੱਟ ਕਰਦਾ ਹੈ? ਬਾਬਾ ਵੀਰ ਸਿੰਘ ਸ਼ਹੀਦ ਹੋ ਰਹੇ ਨੇ ਤੇ ਸ਼ਹੀਦ ਹੁੰਦਿਆਂ ਨੇ ਜਿਨ੍ਹਾਂ ਨੂੰ ਪੱਗ ਸਿਰ ਤੇ ਸਜਾਈ, ਜਿਨ੍ਹਾਂ ਨੂੰ ਸੇਵਾ ਸੌਂਪੀ, ਉਹਨਾਂ ਦਾ ਨਾਮ ਸੀ ਮਹਾਰਾਜ ਸਿੰਘ ਜੀ। ਜਿਹੜੇ ਸਿੰਗਾਪੁਰ ਗਏ ਉਹਨਾਂ ਨੂੰ ਪਤਾ ਹੋਣਾ ਬਾਬਾ ਮਹਾਰਾਜ ਸਿੰਘ ਜੀ। ਨਾਂ ਨਹੀਂ ਸੀ ਮਹਾਰਾਜ, ਕਿਉਂਕਿ ਉਹ ਲੰਗਰ ਵਰਤਾਂਦਿਆਂ ਕਹਿੰਦੇ ਮਹਾਰਾਜ ਜੀ ਦਾਲਾ ਜੀ, ਮਹਾਰਾਜ ਜੀ ਪ੍ਰਸ਼ਾਦਾ ਜੀ, ਸੰਗਤ ਨੇ ਨਾਮ ਪਾ ਦਿੱਤਾ ਮਹਾਰਾਜ ਸਿੰਘ। ਆਮ ਲੋਕ ਭਾਈ ਮਹਾਰਾਜ ਸਿੰਘ ਕਹਿੰਦੇ ਨੇ। ਬਾਬਾ ਵੀਰ ਸਿੰਘ ਤੋਂ ਬਾਅਦ ਸ਼ਹਾਦਤ ਦਾ ਜਾਮ ਸਿੰਗਾਪੁਰ ਦੀ ਧਰਤੀ ਤੇ ਭਾਈ ਮਹਾਰਾਜ ਸਿੰਘ ਨੇ ਪੀਤਾ, ਜਿਹੜੇ ਕੱਤੋਂ ਰੋਡ ਗੁਰਦੁਆਰਾ ਬੜੀ ਮੈਂ ਜਾਨਾ ਜੀ ਹਰ ਸਾਲ, 2 ਸਾਲ ਬਾਅਦ ਮੈਂ ਜਾਨਾ ਉੱਥੇ, ਤੇ ਮੇਰੀ ਇੱਛਾ ਹੁੰਦੀ ਹੈ ਬਾਬਾ ਮਹਾਰਾਜ ਸਿੰਘ ਦੇ ਸ਼ਹੀਦੀ ਸਥਾਨ ਤੇ ਮੈਂ ਨਮਸਕਾਰ ਜ਼ਰੂਰ ਕਰਕੇ ਆਉਣਾ, ਕਿਉਂਕਿ ਇਹਦਾ ਮਤਲਬ ਕੋਈ ਸਿੱਖਾਂ 'ਚ ਸਪਿਰਚੁਅਲ ਬੰਦਾ ਹੀ ਨਹੀਂ ਹੋਇਆ। ਵੇਖੋ ਨੇਰ ਸਾਈਂ ਦਾ, ਮੈਂ ਲਫ਼ਜ਼ ਨਹੀਂ ਵਰਤਣੇ ਚਾਹੀਦੇ, ਸਾਰੀ ਸਦੀਆਂ ਪਖੰਡੀ ਹੋਏ।
ਸਾਰੇ ਪਾਪ ਕਰਨ ਵਾਲੇ ਹੋਏ ਨਹੀਂ, ਕਿ ਸਾਡਾ ਅੰਦਰ ਇਹੋ ਜਿਹਾ ਸੈੱਟ ਕਰ ਦਿੱਤਾ, ਕੁਝ ਪਖੰਡ ਇੰਨਾ ਕੁ ਵਰਤ ਗਿਆ, ਤੇ ਖਿਮਾ ਕਰਿਓ, ਕੁਝ ਆਪਾਂ ਇਸ ਢੰਗ ਨਾਲ ਚੱਲ ਪਏ ਹਾਂ। ਅਸੀਂ ਇਬਾਦਤ ਵਾਲਿਆਂ ਦਾ ਜ਼ਿਕਰ ਕਰਨ ਤੋਂ ਵੀ ਕੰਨੀ ਕਤਰਾਨੇ ਹਾਂ, ਕਿਉਂਕਿ ਸਾਨੂੰ ਡਰ ਲੱਗਦਾ, ਕਹਿ ਦੇਣਗੇ ਉਹ ਦੇਹ ਦਾ ਪੁਜਾਰੀ, ਓਏ ਸੰਤਾਂ ਨੂੰ ਮੰਨਦਾ ਓਏ। ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲੇ ਉਹਨਾਂ ਦੇ ਕੋਲ ਸ਼ਰਨ ਚ ਆਇਆ। ਖਾਲਸੀ ਫੌਜਾਂ ਚੜ੍ਹ ਕੇ ਆਈਆਂ ਨੇ। ਉਹਨਾਂ ਭਾਈ ਮਹਾਰਾਜ ਸਿੰਘ ਜੀ ਨੂੰ ਹੁਕਮ ਦੇ ਦਿੱਤਾ ਕਿ ਅੱਜ ਇੱਕ ਤਾਂ ਦੇਗ 500 ਦਮੜਾ ਦੇ ਕੇ ਗਿਆ, ਦੇਗ ਤਿਆਰ ਕਰ ਦਿਓ। ਕਿਉਂ ਜੀ? ਕਹਿਣ ਲੱਗੇ ਮੈਂ ਕੱਲ੍ਹ ਨੂੰ ਸ਼ਹੀਦ ਹੋ ਜਾਣਾ ਹੈ, ਤੇ ਮੈਂ ਚਾਹਨਾ ਇਹਨਾਂ ਨੇ ਕਿਸੇ ਨੇ ਮੇਰੀ ਅਰਦਾਸ ਨਹੀਂ ਕਰਨੀ, ਕਿਸੇ ਨੇ ਦੇਗ ਨਹੀਂ ਬਣਾਣੀ। ਮੈਂ ਚਾਹਨਾ ਮੈਂ ਸ਼ਹੀਦ ਹੋਣ ਤੋਂ ਪਹਿਲਾਂ ਆਪਣੀ ਦੇਗ ਕਰਾ ਕੇ ਆਪ ਖੁਦ ਅਰਦਾਸ ਕਰ ਲਵਾਂ। ਬਾਬਾ ਬੀਰ ਸਿੰਘ ਜੀ, ਰਾਤ ਪੈ ਗਈ ਏ, ਕੰਵਰ ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਹਰੀ ਸਿੰਘ ਨਲਵਾ, ਸੰਧਾ ਵਾਲੀਏ, ਉਹ ਉਹਨਾਂ ਦੀ ਸ਼ਰਨ ਚ, ਉਹਨਾਂ ਦੇ ਬੱਚੇ ਉਹਨਾਂ ਦੀ ਸ਼ਰਨ ਚ, ਰਾਣੀਆਂ ਉਹਨਾਂ ਦੀ ਸ਼ਰਨ ਚ ਨੇ। ਇਧਰੋਂ ਕਿਹਾ ਜਾਂਦਾ ਵੀ ਜੇ ਚੜ੍ਹ ਕੇ ਆਏ ਨੇ, ਆਪਾਂ ਵੀ ਹਜ਼ਾਰਾਂ ਹਾਂ, ਆਪਾਂ ਮੁਕਾਬਲਾ ਕਰੀਏ। ਬਾਬਾ ਬੀਰ ਸਿੰਘ ਨੇ ਕਿਹਾ ਨਾ, ਇਸ ਡੇਰੇ ਵਿੱਚ ਕਿਸੇ ਨੇ ਹੱਥ ਨਹੀਂ ਚੁੱਕਣਾ, ਕੋਈ ਗੈਰ ਆਉਂਦਾ ਤੇ ਸ਼ਾਇਦ ਕਰਦੇ, ਆਪਣਿਆਂ ਨੂੰ ਨਾ ਮਾਰੋ। ਹੁਣ ਦੇਖੋ ਉਹ ਉਹਨਾਂ ਦਾ ਅੰਦਰ ਕੈਸਾ ਹੈ, ਆਪਣਿਆਂ ਨੂੰ ਨਾ ਮਾਰੋ। ਉਹ ਆਏ ਜੀ, ਉਹਨਾਂ ਏਲਚੀ ਭੇਜਿਆ। ਉਹਨਾਂ ਕਿਹਾ ਬਾਬਾ ਜੀ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ, ਸਤਿਕਾਰ ਕਰਨੇ ਆ, ਤੇ ਆਹ ਕਸ਼ਮੀਰਾ ਸਿੰਘ ਸੰਧੇ ਵਾਲੀਏ ਇਹ ਤੁਸੀਂ ਸਾਡੇ ਪੇਸ਼ ਕਰ ਦਿਓ, ਸਾਨੂੰ ਦੇ ਦਿਓ। ਉਹਨਾਂ ਨੇ ਕਿਹਾ ਚੇਤੇ ਰੱਖਿਓ, ਮੈਂ ਉਸ ਗੁਰੂ ਦਾ ਸਿੱਖ ਹਾਂ ਜਿਹੜਾ ਬਾਂਹ ਪਕੜ ਲੈ ਸਿਰ ਦੇ ਦਿੰਦਾ, ਪਰ ਬਚਨ ਨਹੀਂ ਕਦੀ ਝੂਠਾ ਪੈਣ ਦਿੰਦਾ। ਉਹਨਾਂ ਨੇ ਕਿਹਾ ਜਿਵੇਂ ਤੁਹਾਡੀ ਮਰਜ਼ੀ ਕਰ ਲਓ। ਫਿਰ ਗੋਲਾ ਵੱਜਾ ਜੀ। ਬਾਬਾ ਜੀ ਰਾਤ ਸਾਰੀ ਸਿਮਰਨ ਚ ਬੈਠੇ ਰਹੇ ਉਦਣ, ਉਧਰ ਫੌਜਾਂ ਆ ਰਹੀਆਂ, ਰਾਤ ਸਾਰੀ ਲੰਗਰ ਪੱਕਦਾ ਰਿਹਾ, ਦੇਗ ਤਿਆਰ, ਲੰਗਰ ਤਿਆਰ। ਤੇ ਭਾਈ ਮਹਾਰਾਜ ਸਿੰਘ ਨੂੰ ਕਿਹਾ ਅੱਗੇ ਨਾਲੋਂ ਕਈ ਗੁਣਾ ਵੱਧ ਦਾਲ ਪਕਾਇਓ, ਕਿਉਂਕਿ ਮੇਰੇ ਜਿਉਂਦੇ ਜੀ ਇੱਥੋਂ ਕਦੀ ਲੰਗਰ ਤੋਂ ਭੁੱਖਾ ਕੋਈ ਨਹੀਂ ਗਿਆ। ਜਦੋਂ ਮੈਨੂੰ ਕੱਲ੍ਹ ਨੂੰ ਮਾਰ ਲੈਣਗੇ, ਸੰਗਤਾਂ ਨੂੰ ਸ਼ਹੀਦ ਕਰਨਗੇ, ਘੱਟੋ ਘੱਟ ਜਾਂਦਿਆਂ ਲੰਗਰ ਜ਼ਰੂਰ ਛਕ ਕੇ ਜਾਣ। ਬਾਬਾ ਬੀਰ ਸਿੰਘ ਸਾਰੀ ਰਾਤ ਸਿਮਰਨ 'ਚ ਬੈਠੇ ਰਹੇ। ਅੰਮ੍ਰਿਤ ਵੇਲੇ 1:30 ਪੈਂਦੀ ਰਾਤ ਰਹਿੰਦਿਆਂ ਚੌਂਕੜੇ 'ਚ ਉੱਠੇ, ਇਸ਼ਨਾਨ ਕੀਤਾ, ਸਿਮਰਨ 'ਚ ਬਹਿ ਗਏ। ਕੀਰਤਨ ਵਾਲੇ ਰਬਾਬੀ ਆ ਗਏ। ਉਸ ਰਬਾਬੀ ਦਾ ਨਾਮ ਸੀ ਭਾਈ ਜਸ, ਜਿਹੜਾ ਬਾਬਾ ਬੀਰ ਸਿੰਘ ਜੀ ਕੋਲ ਕੀਰਤਨ ਕਰਦਾ ਸੀ। ਗੋਲਾ ਵੱਜਿਆ ਜੀ ਪੂਰੇ ਜ਼ੋਰ ਦਾ, ਡੇਰੇ ਦੇ ਲੰਗਰ 'ਚ ਗੋਲੇ ਵੱਜੇ, ਗੋਲੀਆਂ ਚੱਲੀਆਂ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਇਸ ਤਰ੍ਹਾਂ ਹੀ ਮੰਜੇ ਤੇ ਬੈਠੇ ਆ। ਮੈਂ ਤਾਂ ਅੱਜ ਕਿਹਾ ਵੀ ਇਹ ਜਿਹੜਾ ਸ਼ਲੋਕ ਹੈ ਐਵੇਂ ਨਹੀਂ, ਸਿੱਖਾਂ 'ਚ ਕਮਾਈ ਵਾਲੇ ਹੋਏ ਆ। ਪੂਰੇ ਜ਼ੋਰ ਨਾਲ ਬਾਬਾ ਬੀਰ ਸਿੰਘ ਦਾ ਨਿਸ਼ਾਨਾ ਬਣਾਇਆ, ਗੋਲਾ ਉਹਨਾਂ ਦੇ ਪੱਟ 'ਚ ਵੱਜਾ ਆ ਕੇ। ਆ ਜਿਹੜਾ ਗੋਡਾ ਹੈ, ਸਕਿਨ ਨਹੀਂ ਟੁੱਟੀ, ਹੱਡੀ ਬਿਲਕੁਲ ਚਕਨਾ ਚੂਰ ਹੋ ਗਈ। ਕਹਿੰਦੇ ਕਈ ਇੰਚ ਗੈਪ ਪੈ ਗਿਆ ਹੱਡੀ ਦੇ ਵਿੱਚ।
ਪੱਟ ਵੱਖਰਾ ਹੋ ਗਿਆ, ਪਿੰਨਣੀ ਵੱਖਰੀ ਹੋ ਗਈ। ਉਹਨਾਂ ਨੇ ਕਿਹਾ ਕੰਮ ਕਰੋ, ਇਹ ਇਸ ਨੂੰ ਚੁੱਕੀ ਨਹੀਂ ਸੀ ਜਾ ਰਹੀ। ਬਾਬਾ ਵੀਰ ਸਿੰਘ ਕਹਿੰਦੇ ਨੇ ਇੱਕ ਤਾਂ ਕਿਸੇ ਨੇ ਕਬੋਲ ਨਹੀਂ ਬੋਲਣਾ, ਸ਼ਬਦ ਪੜੋ। ਦੂਜਾ ਕਹਿਣ ਲੱਗੇ ਇਸ ਮੇਰੀ ਲੱਤ ਨੂੰ ਚੁੱਕ ਕੇ ਉੱਤੇ ਕਰ ਦਿਓ। ਜਦੋਂ ਨਹੀਂ ਹੋ ਰਹੀ ਸੀ, ਕਹਿਣ ਲੱਗੇ ਕੰਮ ਕਰੋ, ਗੜਵਈ ਨੂੰ ਕਹਿੰਦੇ ਟੋਕਾ ਲੈ ਕੇ ਇਹਨੂੰ ਵੱਢ ਦੇ। ਕਹਿੰਦਾ ਬਾਬਾ ਜੀ ਮੈਂ ਕੰਮ ਨਹੀਂ ਕਰ ਸਕਦਾ, ਮੈਂ ਬੇਨਤੀ ਕਰਾਂ, ਗੋਲੀਆਂ ਦੀ ਬਾਛੜ ਹੋ ਰਹੀ ਏ, ਦਿਨ ਦਾ ਚੜ੍ਹਾਅ ਚੜ੍ਹਿਆ, ਪੱਟ ਟੁੱਟਿਆ ਪਿਆ ਹੋਏ, ਚੌਂਕੜੇ ਮਾਰਿਆ, ਸੰਤ ਅਜੇ ਵੀ ਬੈਠਾ ਹੈ, ਬਾਣੀ ਪੜ੍ਹ ਰਹੇ ਨੇ। ਵੀਰ ਮਰਗੇਸ਼ ਗ੍ਰੰਥ ਚ ਲਿਖਿਆ 18 ਗੋਲੀਆਂ ਵੱਜੀਆਂ ਬਾਬੇ ਨੂੰ, ਇੱਕ ਗੋਲਾ ਵੱਜਿਆ, 10 ਗੋਲੀਆਂ ਛਾਤੀ 'ਚ ਵੱਜੀਆਂ, 4 ਗੋਲੀਆਂ ਦੋਵਾਂ ਬਾਹਾਂ 'ਚ ਵੱਜੀਆਂ, 2 ਗੋਲੀਆਂ ਸਿਰ 'ਚ ਵੱਜੀਆਂ, 2 ਗੋਲੀਆਂ ਨਲਾਂ 'ਚ ਮਾਰੀਆਂ ਉਹਨਾਂ। 18 ਗੋਲੀਆਂ ਵੱਜੀਆਂ, ਅਜੇ ਵੀ ਹੋਸ਼ 'ਚ ਬੈਠਾ ਗੁਰੂ ਗੁਰੂ ਜਪੀ ਜਾਂਦਾ। ਕਹਿੰਦਾ ਵਾਹਿਗੁਰੂ ਇਹਨਾਂ ਦਾ ਭਲਾ ਕਰੀ, ਭਲਾ ਕਰੀ ਇਹਨਾਂ ਦਾ। ਕਹਿੰਦੇ ਨੇ ਉਧਰੋਂ ਸਾਰੀ ਇੱਕੋ ਦਮ, ਹਾਂ ਪਿਸ਼ੌਰਾ ਸਿੰਘ ਹੀ ਗਏ ਆ, ਉਹਨਾਂ ਕਿਹਾ ਤੁਹਾਡਾ ਧਰਮ ਹੈ ਤੁਸੀਂ ਲੜੋ, ਪਰ ਸੰਗਤ ਨੂੰ ਕਿਹਾ ਕਿਸੇ ਨੇ ਖੱਤ ਨਹੀਂ ਚੁੱਕਣਾ, ਲੰਗਰ 'ਚ ਗੋਲੇ ਮਾਰੇ। ਇਸ ਕਰਕੇ ਥੋੜਾ ਐਵੇਂ ਜੜ੍ਹਾਂ ਕਿਉਂ ਪੁੱਟੀਆਂ ਗਈਆਂ, ਕਿਉਂ ਰੁਲ ਗਿਆ ਸਾਰਾ ਪਰਿਵਾਰ, ਉਹ ਖਾਨਦਾਨ ਕਿਉਂ ਮਿਟ ਗਿਆ, ਕਿਸੇ ਬ੍ਰਹਮ ਗਿਆਨੀ ਨੂੰ ਮਾਰਿਆ ਹੋਇਆ ਸੀ। ਜਦੋਂ ਗੋਲੀਆਂ ਨਾਲ ਛੱਲੀ ਨੇ ਖੂਨ ਵਗਦਾ ਪਿਆ, ਕਮਾਲ ਦੀ ਗੱਲ, ਉਦੋਂ ਵੀ ਹੱਸਦੇ ਪਏ ਨੇ, ਮੁਸਕਰਾਉਂਦੇ ਨਾਲ ਕਹਿੰਦੇ ਨੇ ਮੈਂ ਦੇਹ ਨਹੀਂ, ਮੈਂ ਨਹੀਂ ਮਰਨਾ, ਮੈਂ ਦੇਹ ਤੋਂ ਨਿਆਰਾ ਹਾਂ। ਇਹ ਮਿੱਟੀ ਦੀ ਮੜੋਲੀ ਅੱਜ ਨਹੀਂ 4 ਦਿਨ ਠਹਿਰ ਕੇ ਟੁੱਟਣੀ ਸੀ, ਇਹਨੇ ਟੁੱਟਣਾ ਜ਼ਰੂਰ ਸੀ, ਮੈਨੂੰ ਟੁੱਟਣ ਦਾ ਕੋਈ ਖੌਫ ਨਹੀਂ। ਦਿਨ ਚੜ੍ਹ ਆਇਆ ਜੀ, ਹੁਣ ਢਾਸਣਾ ਲਾ ਕੇ ਬੈਠ ਗਏ। ਇਹ ਦੁਪਹਿਰ ਤੱਕ ਗੱਲਾਂ ਕਰਦੇ ਰਹੇ ਬਾਬਾ ਵੀਰ ਸਿੰਘ ਹੋਣੀ। ਡੇਰਾ ਉੱਜੜਦਾ ਰਿਹਾ, ਗੋਲੀਆਂ ਚੱਲਦੀਆਂ ਰਹੀਆਂ। ਜਦੋਂ ਸੂਰਜ ਚੜ੍ਹਿਆ ਤੇ ਭਖਦਾ ਚਿਹਰਾ, ਉਹਨਾਂ ਫਿਰ ਵੀ ਉਦੋਂ ਉਪਦੇਸ਼ ਦਿੱਤਾ, ਵਾਹਿਗੁਰੂ ਚੇਤੇ ਰੱਖੋ। ਤੇ ਉਸ ਵਕਤ ਜਿਹੜਾ ਨਾਮਾ ਨਿਗਾਰ ਸੀ ਜਾਂ ਉਸ ਵਕਤ ਜੇ ਪੱਤਰਕਾਰੀ ਦਾ ਸ਼ਬਦ ਵਰਤੋ, ਉਹਨੇ ਸ਼ਬਦ ਵਰਤਿਆ, ਕਹਿੰਦਾ ਮੈਂ ਬਾਬਾ ਵੀਰ ਸਿੰਘ ਨੂੰ ਫਾਰਸੀ ਚੋਂ ਕਹਿੰਦਾ ਮੈਂ ਉਹਦੇ ਕੋਲ ਖਲੋਤਿਆਂ ਉਹਦੇ ਅੰਤਲੇ ਸਾਹ ਚ ਮੂੰਹ ਚੋਂ ਵਾਹਿਗੁਰੂ ਨਿਕਲਦਾ ਦੇਖਿਆ, ਕੋਈ ਕਬੋਲ ਨਹੀਂ ਸੁਣਿਆ, ਵਾਹਿਗੁਰੂ ਬੋਲ ਰਹੇ ਸਨ ਬਾਬਾ ਵੀਰ ਸਿੰਘ ਹੋਣੀ। ਦੁਪਹਿਰ ਢਲ ਗਈ, ਦੇਖੋ ਫਿਰ ਸਾਧੂ ਜਾਂਦਾ ਕਿਵੇਂ, ਮੰਜੇ ਤੇ ਪਲੰਗ ਤੇ ਸਨ। ਕਹਿਣ ਲੱਗੇ ਮੇਰੇ ਜਾਣ ਤੋਂ ਬਾਅਦ ਪਲੰਗ ਸਮੇਤ ਦਰਿਆ ਦੇ ਪ੍ਰਵਾਹ ਕਰ ਦਿਆ ਜੇ ਮੈਨੂੰ। ਹਾਲਾਂਕਿ ਉਹ ਪਲੰਗ ਰੁਕ ਗਿਆ ਸੀ ਮੁੱਠਿਆਂ ਵਾਲੀ ਨੇੜੇ, ਫਿਰ ਉਸ ਬਾਡੀ ਨੂੰ ਕੱਢ ਕੇ ਸੰਸਕਾਰ ਕੀਤਾ ਗਿਆ ਸੀ। ਉਧਰ ਸਮਾਂ ਆ ਗਿਆ, ਕਹਿੰਦੇ ਮੈਨੂੰ ਲਟਾ ਦਿਓ, ਖੂਨ ਨਾਲ ਸਭ ਕੁਝ, ਖੂਨ ਦੇ ਵਿੱਚ ਸਭ ਕੁਝ, ਇੰਨੀਆਂ ਗੋਲੀਆਂ ਵੱਜੀਆਂ ਹੋਣ। ਫਿਰ ਮੈਂ ਕਹਿੰਦਾ ਸੋਚਣਾ ਕਿਹੋ ਜਿਹੀ ਖੇਡ ਵਰਤਾ ਰਿਹਾ ਬ੍ਰਹਮ ਗਿਆਨੀ। ਉਹਨਾਂ ਕਿਹਾ ਲੱਤ ਮੇਰੀ ਸਿੱਧੀ ਨਹੀਂ ਹੁੰਦੀ, ਲੱਤ ਟੁੱਟੀ ਸੀ ਜਿਵੇਂ ਚਕਨਾ ਚੂਰੀ ਸਿੱਧੀ ਕਰ ਲਈ। ਤੁਰਨ ਲੱਗਿਆ ਕਹਿੰਦੇ ਆ ਰਬਾਬੀ ਕਿੱਥੇ ਗਏ ਆ?
ਨਾਲ ਕਹਿੰਦੇ ਆ, ਕਿਸੇ ਤੇ ਹੱਥ ਤੇ ਨਹੀਂ ਚੁੱਕਿਆ, ਕਿਸੇ ਨੂੰ ਕਬੋਲ ਤੇ ਨਹੀਂ ਬੋਲਿਆ। ਮੈਂ ਆਪ ਨੂੰ ਤਾਂ ਬੇਨਤੀ ਕਰਨ ਲੱਗਾ, ਗੁਰੂ ਸਾਹਿਬ ਕਹਿੰਦੇ ਆ ਇਹੋ ਜਿਹੇ ਸਮਵਿਰਤੀ ਵਾਲੇ ਹੁੰਦੇ ਆ, ਇੱਕ ਪਾਸੇ ਉਹਨਾਂ ਦੀ ਲੰਗਰ ਤਿਆਰ ਹੁੰਦਾ ਪਿਆ, ਦੂਜੇ ਪਾਸੇ ਉਹਨਾਂ ਨੂੰ ਗੋਲੀਆਂ ਵੱਜਦੀਆਂ ਪਈਆਂ। ਕਹਿੰਦੇ ਨਹੀਂ ਜੀ। ਉਸ ਵਕਤ ਉਹਨਾਂ ਨੇ ਕਿਹਾ ਰਬਾਬੀ ਬੁਲਾਓ। ਰਬਾਬੀ ਬੁਲਾਏ ਗਏ। ਕਹਿੰਦੇ ਮਹਾਰਾਜ ਗੋਲੀ ਚੱਲਣ ਨਾਲ ਉਹ ਇੱਕ ਪਾਸੇ ਓਟ 'ਚ ਬੈਠੇ ਆ। ਗੁਰੂ ਬਾਬਾ ਜੀ ਕਹਿੰਦੇ ਬੁਲਾਓ ਖਾਂ। ਉਹ ਭਾਈ ਜੱਸ ਆਇਆ, ਕਹਿਣ ਲੱਗੇ ਮੈਂ ਤੁਰਨ ਲੱਗਾ, ਤੂੰ ਮਾਰੂਗਾ, ਮਾਰੂ ਦਾ ਸਮਾਂ, ਤੂੰ ਮਾਰੂਗਾ, ਮੈਂ ਚੱਲਣ ਲੱਗਾ। ਪੁਰਾਣੇ ਸਮੇਂ ਇਸ ਨਹੀਂ ਕਰਦੇ ਸਨ ਚਲਾਣੇ ਵੇਲੇ, ਮਾਰੂਗਾ ਉਹ। ਉਹ ਕਹਿੰਦਾ ਬਾਬਾ ਜੀ ਇਹਨਾਂ ਬੁਰਸ਼ਿਆਂ ਨੇ ਮੇਰਾ ਤੰਬੂਰਾ ਤੋੜ ਦਿੱਤਾ ਹੈ, ਮੇਰਾ ਸਾਜ਼ ਤੋੜ ਦਿੱਤਾ ਹੈ। ਬਾਬਾ ਵੀਰ ਸਿੰਘ ਉਸ ਵਕਤ ਫਿਰ ਆਵਾਜ਼ ਦਿੰਦੇ ਨੇ ਪਾਣੀ ਦਾ ਪ੍ਰਬੰਧ ਕਰੋ। ਦਰਿਆ ਤੇ ਪਾਣੀ ਲੈਣ ਗਏ, ਉਹਨੂੰ ਹੀ ਮਾਰਿਆ ਬੁਰਸ਼ਿਆਂ ਨੇ। ਫਿਰ ਖੂਹ ਤੋਂ ਚਾਦਰ ਭਿਉਂ ਕੇ ਲਿਆਂਦੀ, ਉਹ ਚਾਦਰ ਬਾਬਾ ਵੀਰ ਸਿੰਘ ਦੇ ਮੂੰਹ 'ਚ ਨਿਚੋੜਦੇ ਰਹੇ। ਪਾਣੀ ਪੈਂਦਿਆਂ ਵੀ ਉਸ ਸੰਤ ਦੇ ਮੂੰਹ 'ਚੋਂ ਵਾਹਿਗੁਰੂ ਹੀ ਨਿਕਲਿਆ ਹੈ। ਕਹਿੰਦੇ ਮਾਰੂ ਗਾਓ। ਜਦੋਂ ਮਾਰੂ ਗਾਣਾ ਸ਼ੁਰੂ ਕੀਤਾ, ਉਹਨਾਂ ਨੇ ਸ਼ਬਦ ਕਿਹਾ, ਕਿਹੜਾ ਜੀ? ਕਹਿਣ ਲੱਗੇ ਸ਼ਬਦ ਤੁਸੀਂ ਪੜ੍ਹੋ, ਅਬ ਮੋਹਿ ਜੀਵਨ ਪਦਵੀ ਪਾਈ। ਇਹ ਸ਼ਬਦ ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਸਾਜ਼ ਨਹੀਂ ਤੇ ਤੁਸੀਂ ਇੱਕ ਕਰੋ, ਖੁੱਲਿਆ ਕਰਮ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕੇ ਪਾਏ ਬਿਸ਼ਰਾਮਾ ਮਿਟ ਗਈ ਸਗਲੀ ਧਾਈ। ਉਹਦੇ ਵਿੱਚ ਬਚਨ ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ ਸੰਤਨ ਕੀ ਸ਼ਰਨਾਈ। ਉਹ ਰਬਾਬੀ ਖਲੋ ਕੇ ਸ਼ਬਦ ਪੜ੍ਹ ਰਿਹਾ ਸੀ, ਬਾਬਾ ਵੀਰ ਸਿੰਘ ਲੇਟੇ ਹੋਏ ਸਨ ਪਲੰਗ ਤੇ। ਇਹ ਸ਼ਬਦ ਸਮਾਪਤ ਹੋਇਆ, ਕਹਿਣ ਲੱਗੇ ਦੂਸਰਾ ਸ਼ਬਦ ਪੜ੍ਹ ਦਿਓ, ਸੇਵਕ ਕੀ ਓੜਕ ਨਿਭੀ ਪ੍ਰੀਤ, ਮਾਨ ਮੋਹ ਅਰ ਲੋਭ ਵਿਕਾਰਾ ਬਿਓ ਚੀਤ ਨਾ ਘਾਲਿਓ। ਇਹ ਵੀ ਮਾਰੂ ਆ ਗਏ ਜੀ। ਮਾਨ ਮੋਹ ਅਰ ਲੋਭ ਵਿਕਾਰਾ ਬਿਓ ਚੀਤ ਨਾ ਘਾਲਿਓ, ਨਾਮ ਰਤਨ ਗੁਨਾ ਹਰ ਬਣਜੇ ਲਾਦ ਵਖਰ ਲੈ ਚਾਲਿਓ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜਦੋਂ ਰਬਾਬੀ ਪੜ੍ਹ ਰਿਹਾ ਸੀ ਚਲਤੇ ਰਾਖਿਓ ਚੀਤ, ਚਲਤੇ ਰਾਖਿਓ ਚੀਤ, ਇਤਿਹਾਸ ਕਹਿੰਦਾ ਉਹਨਾਂ ਨੇ ਆਪਣੇ ਸਵਾਸ ਕਿਵੇਂ ਦਿੱਤੇ ਪੈਰਾਂ ਵਾਲੇ ਪਾਸੇ। ਸੁਕਰਾਤ ਨਾਲ ਵੀ ਇਹ ਕੋਈ ਹੋਇਆ ਸੀ ਜੀ, ਜਦੋਂ ਜ਼ਹਿਰ ਦਿੱਤਾ ਸੁਕਰਾਤ ਕਹਿੰਦਾ ਹੈ ਨਾ ਮੇਰੇ ਪੈਰ ਦੇਖੋ ਮਰ ਰਹੇ ਨੇ। ਸੱਚ ਉਹ ਇਤਿਹਾਸ ਕਹਿੰਦਾ ਆਪਣੇ ਪੈਰਾਂ ਵਾਲੇ ਪਾਸਿਓਂ ਸਵਾਸ ਖਿੱਚਿਆ, ਕਹਿਣ ਲੱਗੇ ਪੈਰ ਮੁਰਦਾ ਹੋ ਗਿਆ। ਇੱਥੋਂ ਤੱਕ ਆਇਆ। ਕਹਿੰਦੇ ਨੇ ਅੰਤਲੇ ਸਮੇਂ ਫਿਰ ਉਹਨਾਂ ਨੇ ਭਾਈ ਮਹਾਰਾਜ ਸਿੰਘ ਨੂੰ ਕਿਹਾ ਤੁਸੀਂ ਇਹ ਸਾਰੀ ਸੇਵਾ ਤੁਹਾਨੂੰ ਦਿੱਤੀ, ਤੁਸੀਂ ਸੇਵਾ ਕਰਨੀ, ਲੰਗਰ ਚਲਾਇਓ। ਤੇ ਅਖੀਰਲਾ ਸਾਹ ਖਿੱਚ ਕੇ ਕਹਿੰਦੇ ਨੇ ਵਾਹਿਗੁਰੂ, ਬਸ ਇਹ ਕਹਿਣ ਦੀ ਦੇਰ ਸੀ, ਬਾਬਾ ਵੀਰ ਸਿੰਘ ਦਾ ਤਨ ਹੀ ਪਲੰਗ ਉੱਤੇ ਰਹਿ ਗਿਆ ਸੀ, ਆਪ ਉਹ ਪਰਮ ਸੱਚ ਵਿੱਚ ਅਭੇਦ ਹੋ ਗਏ ਸਨ। ਇਹ ਤੁਹਾਡਾ ਇਤਿਹਾਸ ਹੈ।
ਇਹ ਉਹ ਮਾਣਪੱਤਾ ਇਤਿਹਾਸ ਹੈ ਜਿਹਨੂੰ ਨਹੀਂ ਸੁਣਾਇਆ ਜਾਂਦਾ। ਇਸੇ ਸੰਪਰਦਾ ਚੋਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਮੈਂ ਫਿਰ ਬੇਨਤੀ ਕਰਾਂਗਾ, ਇਹ ਰਾੜੇ ਵਾਲੀ ਸੰਪਰਦਾ, ਮੈਂ ਇਹ ਨਹੀਂ ਕਿ ਕਿਸੇ ਇੱਕ ਸੰਪਰਦਾ ਦੇ ਪ੍ਰਚਾਰ ਲਈ, ਮੈਂ ਫਿਰ ਕਹਿਣਾ ਗੁਰਮੁਖੋ ਧੜੇ 'ਚ ਵੱਜ ਕੇ ਅਰਥ ਨਾ ਕਰੋ, ਇਸ ਸਿੱਖਾਂ 'ਚ ਬਹੁਤ ਕਮਾਈਆਂ ਵਾਲੇ ਹੋਏ ਆ। ਇੱਥੇ ਉਹਨਾਂ ਨੇ ਜਿਹੜਾ ਅੰਤਲਾ ਸਮਾਂ ਆਇਆ ਵਾਹਿਗੁਰੂ ਸ਼ਬਦ ਕਿਹਾ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਇਹੀ ਤਾਂ ਸੰਤ ਦਾ ਲੱਛਣ ਹੈ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨ ਜਾਈ। ਵਰਤਨ ਜਾ ਕੇ ਕੇਵਲ ਨਾਮ, ਆਨੰਦ ਰੂਪ ਕੀਰਤਨ ਵਿਸਰਾਮ। ਮਿੱਤਰ ਸਤਰ ਜਾ ਕੇ ਏਕ ਸਮਾਨੇ। ਪਿਆਰਿਓ, ਕਿੱਡੀ ਇੱਕ ਕਵਿਤਾ ਥੋੜੀ, ਕਿੰਨੀ ਉੱਚੀ ਅਵਸਥਾ ਹੈ, ਜਿਹਦੇ ਮਿੱਤਰ ਤੇ ਜਿਹਦੇ ਸ਼ੱਤਰ ਇੱਕ ਬਰਾਬਰ ਨੇ। ਉਹਨੂੰ ਗੁਰੂ ਜੀ ਕਹਿ ਰਹੇ ਸਨ ਕਿ ਸਹਿਨਸ਼ੀਲ ਨੇ ਸੰਤ, ਜਿਹਦੇ ਸਾਹਮਣੇ ਮਿੱਤਰ ਤੇ ਦੁਸ਼ਮਣ ਇੱਕ ਨੇ। ਅਨੇਕਾਂ ਤਰ੍ਹਾਂ ਦਾ ਭੋਜਨ ਦੇ ਕੇ ਕਹਿ ਰਿਹਾ ਬਾਬਾ ਜੀ ਪ੍ਰਸ਼ਾਦਾ ਛਕੋ। ਦੂਜਾ ਕੋਲ ਖਲੋਤਾ ਹਥਿਆਰ ਲੈ ਕੇ ਕਹਿੰਦਾ ਪਖੰਡੀਆ ਤੇਰਾ ਸਿਰ ਲਾਹ ਦਿਆਂਗਾ, ਤੂੰ ਪਖੰਡ ਖਿਲਾ ਰਿਹਾ। ਉਹ ਰੋਟੀ ਵਾਲੇ ਨੂੰ ਹੱਸ ਪੈਂਦਾ, ਗਾਲਾਂ ਕੱਢਣ ਵਾਲੇ ਵੱਲ ਵੀ ਹੱਸਦਾ। ਇਹ ਹੈ ਸੰਤ ਦੀ ਸਹਿਨਸ਼ੀਲਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿੱਤਰ ਸੱਤਰ ਜਾ ਕੇ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਕੋਟ ਕੋਟ ਅਘ ਕਾਟਣ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ, ਸੂਰ ਬੀਰ ਬਚਨ ਕੇ ਬਲੀ। ਗੁਰਮੁਖੋ।